ਉਹ ਵੀ ਪਹਿਲੀ ਵਾਰੀ ਨਿਸ਼ਾਨ ਸਾਹਿਬ ਕਦੋਂ ਝੂਲਿਆ ਮੈਂ ਕਿਹਾ ਤੇਰਾ ਸਵਾਲ ਗਲਤ ਹੈ ਕਹਿੰਦਾ ਜੀ ਗਲਤ ਕੀ ਹੈ ਮੈਂ ਕਿਹਾ ਤੇਰਾ ਸਵਾਲ ਸਹੀ ਨਹੀਂ ਜਿਹੜਾ ਤੂੰ ਪੁੱਛ ਰਿਹਾ ਉਹ ਫੇਰ ਆ ਗਿਆ ਉੱਠ ਕੇ ਸੰਗਤ ਵਿੱਚੋਂ ਆਣ ਕੇ ਕਹਿੰਦਾ ਭਾਈ ਸਾਹਿਬ ਜੀ ਮੈਂ ਬੜਿਆਂ ਟਾੜੀਆਂ ਨੂੰ ਪੁੱਛਿਆ ਮੈਂ ਅਕਸਰ ਇਹ ਸਵਾਲ ਕਰਦਾ ਰਿਹਾ ਕਿ ਪਹਿਲੀ ਵਾਰੀ ਨਿਸ਼ਾਨ ਸਾਹਿਬ ਕਦੋਂ ਝੂਲਿਆ ਤੇ ਮੈਂ ਤੁਹਾਨੂੰ ਵੀ ਇਹੋ ਪੁੱਛ ਰਿਹਾ ਭਈ ਜੇ ਤੁਹਾਨੂੰ ਪਤਾ ਤੇ ਦੱਸ ਦਿਓ ਮੈਂ ਕਹਾ ਸੈਕਟਰੀ ਸਾਹਿਬ ਇਹਦਾ ਸਵਾਲ ਸਹੀ ਨਹੀਂ ਤੇ ਤਾਂ ਮੈਂ ਜਵਾਬ ਨਹੀਂ ਦਿੰਦਾ ਉਹ ਕਹਿੰਦਾ ਜੀ ਗਲਤ ਕੀ ਹੈ ਇਹਨੇ ਪੁੱਛਿਆ ਵੀ ਨਿਸ਼ਾਨ ਸਾਹਿਬ ਕਦੋਂ ਝੂਲਿਆ ਤੁਸੀਂ ਦੱਸ ਦਿਓ ਮੈਂ ਕਹਾ ਗਲਤ ਤੇ ਆ ਵੀ ਇਹਨੇ ਇਹ ਨਹੀਂ ਵਿੱਚ ਲਿਖਿਆ ਭਈ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਕਦੋਂ ਝੂਲਿਆ ਇਹਨੇ ਇਹ ਵੀ ਨਹੀਂ ਲਿਖਿਆ ਭਈ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਕਦੋਂ ਝੂਲਿਆ ਇਨੇ ਇਹ ਵੀ ਨਹੀਂ ਲਿਖਿਆ ਪਈ ਚਿੱਟੇ ਰੰਗ ਦਾ ਸਫੈਦ ਰੰਗ ਦਾ ਨਿਸ਼ਾਨ ਸਾਹਿਬ ਕਦੋਂ ਝੂਲਿਆ ਤੇ ਜਨਾਚਰ ਉੱਤੇ ਰਕਮ ਨਾ ਸਹੀ ਲਿਖੀ ਹੋਵੇ ਜਵਾਬ ਥੱਲੇ ਸਹੀ ਨਹੀਂ ਆਉਂਦਾ ਜੋੜ ਸਹੀ ਨਹੀਂ ਆਉਂਦਾ ਤੇ ਜੇ ਮੈਂ ਇਹਨੂੰ ਤਰੀਕ ਦੱਸ ਦਿੱਤੀ ਪਈ ਨੀਲੇ ਨਿਸ਼ਾਨ ਸਾਹਿਬ ਦੀ ਤੇ ਇਹ ਕਹੂਗਾ ਪਈ ਮੈਂ ਤੇ ਪੀਲੇ ਦੀ ਪੁੱਛਦਾ ਤੇ ਜੇ ਮੈਂ ਪੀਲੇ ਵਾਲੀ ਦੱਸੂਗਾ ਤੇ ਇਹ ਕਹੂ ਮੈਂ ਸਫੈਦ ਵਾਲੀ ਪੁੱਛਦਾ ਥੋੜਾ ਮੈਂ ਜਵਾਬ ਕਿਹੜਾ ਦਵਾਂ ਉਹ ਅੱਗੋਂ ਉੱਠ ਕੇ ਕਹਿੰਦਾ ਬਾਬਾ ਜੀ ਤਿੰਨੇ ਹੀ ਦੱਸ ਦਿਓ ਮੈਂ ਕਿਹਾ ਤੂੰ ਇੱਕੇ ਡੱਗੇ ਪਿੰਡ ਮੰਗਣਾ ਚਾਹੁੰਦਾ ਹੈ ਕਹਿੰਦਾ ਜੀ ਕਿਵਰਾਂ ਦੱਸਦੇ ਹੋ ਬਾਬਾ ਜੀ ਤੁਸੀਂ ਸਾਰੇ ਹੀ ਦੱਸਦੇ ਹੋ ਕਈ ਸਰੋਤੇ ਸਾਨੂੰ ਇਹੋ ਜੇ ਮਿਲ ਜਾਂਦੇ ਆਂ ਵੀ ਉਹਨਾਂ ਦੇ ਮਨ ਵਿੱਚ ਭਾਵਨਾ ਹੁੰਦੀ ਵੀ ਕੁਝ ਨਾ ਕੁਝ ਨਵਾਂ ਸਿੱਖ ਤੀਏ ਮੈਂ ਬੇਨਤੀ ਕਰਾਂਗਾ ਸਭ ਤੋਂ ਪਹਿਲੀ ਵਾਰ ਸਭ ਤੋਂ ਪਹਿਲੀ ਵਾਰ ਹੀ ਕਿੱਥੇ ਨਿਸ਼ਾਨ ਸਾਹਿਬ ਝੁਲਿਆ ਇਹ ਗੱਲ ਸਾਨੂੰ ਯਾਦ ਰੱਖਣੀ ਪਵੇਗੀ ਗੋਇੰਦਵਾਲ ਸਾਹਿਬ ਦੀ ਧਰਤੀ ਅੰਦਰ ਗੁਰੂ ਅਮਰਦਾਸ ਜੀ ਨੇ ਜਦੋਂ ਬੌਲੀ ਸਾਹਿਬ ਦਾ ਟੱਪ ਲਗਾਇਆ ਨਾ ਉਦੋਂ ਪਰਮਹੰਸ ਭਾਈ ਪਾਰੂ ਜੀ ਡੱਲੇ ਪਿੰਡ ਵਾਲਾ ਉਹਨੇ ਸਫੈਦ ਰੰਗ ਦਾ ਚਿੱਟੇ ਰੰਗ ਦਾ ਨਿਸ਼ਾਨ ਸਾਬ ਚੁਲਾਇਆ ਤੇ ਸੁਨੇਹਾ ਆਇਆ ਸੀ ਕਿ ਇਹ ਅਮਨ ਹੈ ਸ਼ਾਂਤੀ ਹੈ ਸਫੈਦ ਰੰਗ ਦੇ ਥੱਲੇ ਸਭਨਾਂ ਨੂੰ ਇਕੱਠੇ ਹੋਣਾ ਪਵੇਗਾ ਤੇ ਅਕਬਰ ਬਾਦਸ਼ਾਹ ਵੀ ਆ ਕੇ ਲੰਗਰ ਛੱਕ ਕੇ ਗਿਆ ਦੂਜਾ ਨਿਸ਼ਾਨ ਸਾਬ ਕਿੱਥੇ ਝੂਲਿਆ ਦੂਜਾ ਨਿਸ਼ਾਨ ਸਾਬ 1609 ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਧਰਤੀ ਉੱਤੇ ਦੋ ਨਿਸ਼ਾਨ ਸਾਹਿਬ ਇਕੱਠੇ ਝੁਲੇ ਸਨ ਜਿਨ੍ਹਾਂ ਨੂੰ ਅਸੀਂ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਕਹਿੰਨੇ ਆ ਉਹ ਕੇਸਰੀ ਰੰਗ ਦੇ ਝੁਲੇ ਸੀ ਗੱਜ ਕੇ ਆਖੋ ਸਤਨਾਮ ਤੇ ਤੀਸਰੀ ਵਾਰੀ ਆਨੰਦਪੁਰ ਸਾਹਿਬ ਦੀ ਧਰਤੀ ਅੰਦਰ 30 ਮਾਰਚ 1699 ਦੀ ਵਿਸਾਖੀ ਉੱਤੇ ਜਦੋਂ ਖਾਲਸਾ ਸਾਜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਦਿਨ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਕੇਸਗੜ੍ਹ ਦੀ ਧਰਤੀ ਅੰਦਰ ਝੁਲਿਆ ਸੀ ਸਾਨੂੰ ਯਾਦ ਹੋਣਾ ਚਾਹੀਦਾ ਸੀ ਸਿੱਖਾਂ ਦੇ ਬੱਚਿਆਂ ਕੱਲਾ ਇਹ ਥੋੜਾ ਦੱਲਾ ਇਹ ਥੋੜਾ ਵੀ ਥੋੜੇ ਬਹੁਤੇ ਪੈਸੇ ਦਿੱਤੇ ਅਗਰਾਹੀ ਦੇ ਦਿੱਤੀ ਜਲੇਬ ਕੱਢ ਲਏ ਆਪਾਂ ਲੰਗਰ ਤਿਆਰ ਕਰ ਲਿਆ ਢਾਡੀਆਂ ਨੂੰ ਵੀ ਬੁਲਾ ਲਿਆ ਉਹ ਵਿਚਾਰੇ ਆ ਗਿਆ ਸਰੰਗੀ ਵਧੀਆ ਵੱਜੀ ਸੀ ਕਿਸੇ ਨੇ ਕਹਿਣਾ ਬੜਾ ਸੋਹਣਾ ਗਾਉਂਦੇ ਸੀ ਇਹੋ ਨੇ ਕਹਿੰਦਾ ਚਾਹੋ ਯਾਰ ਵੇਖਿਆ ਠੀਕ ਹੀ ਸੀਗੇ ਪਧਰੇ ਜੇ ਵਿਚਾਰੇ ਕਿਸੇ ਨੇ ਕੁਝ ਮਤਲਬ ਤਰ੍ਹਾਂ ਤਰ੍ਹਾਂ ਦੀ ਆਪਾਂ ਗੱਲਾਂ ਤੇ ਕਰ ਸਕਦੇ ਆ ਪਰ ਅਸੀਂ ਇਹ ਜਰੂਰ ਕੋਸ਼ਿਸ਼ ਕਰੀਏ ਵੀ ਸਾਡਾ ਵਿਰਸਾ ਹੈ ਸਾਦਾ ਵਿਰਸਾ ਸਿੱਖੀ ਹੈ ਸਿੱਖੀ ਦੇ ਨਿਸ਼ਾਨ ਹੈ ਸਿੱਖੀ ਦੇ ਕੁਝ ਅੰਗ ਨੇ ਉਹਨਾਂ ਬਾਰੇ ਜੇ ਸਾਨੂੰ ਗਿਆਨ ਹੋਵੇਗਾ ਤੇ ਅਸੀਂ ਸਿੱਖ ਅਖਵਾ ਸਕਦੇ ਵਰਨਾ ਕੁਝ ਵੀ ਨਹੀਂ ਸਭ ਤੋਂ ਪਹਿਲੀ ਵਾਰੀ ਕਿੱਥੇ ਨਿਸ਼ਾਨ ਸਾਹਿਬ ਝੁਲਿਆ ਇਹ ਗੱਲ ਸਾਨੂੰ ਯਾਦ ਰੱਖਣੀ ਪਵੇਗੀ ਗੋਇੰਦਵਾਲ ਸਾਹਿਬ ਦੀ ਧਰਤੀ ਅੰਦਰ ਗੁਰੂ ਅਮਰਦਾਸ ਜੀ ਨੇ ਜਦੋਂ ਬੌਲੀ ਸਾਹਿਬ ਦਾ ਟਾਪ ਲਗਾਇਆ ਨਾ ਉਦੋਂ ਪਰਮਹੰਸ ਭਾਈ ਪਾਰੂ ਜੀ ਡੱਲੇ ਪਿੰਡ ਵਾਲਾ ਉਹਨੇ ਸਫੈਦ ਰੰਗ ਦਾ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਤੇ ਸੁਨੇਹਾ ਆਇਆ ਸੀ ਕਿ ਇਹ ਅਮਨ ਹੈ ਸ਼ਾਂਤੀ ਹੈ ਸਫੈਦ ਰੰਗ ਦੇ ਥੱਲੇ ਸਭਨਾਂ ਨੂੰ ਇਕੱਠੇ ਹੋਣਾ ਪਵੇਗਾ ਤੇ ਅਕਬਰ ਬਾਦਸ਼ਾਹ ਵੀ ਆ ਕੇ ਲੰਗਰ ਛੱਕ ਕੇ ਗਿਆ ਦੂਜਾ ਨਿਸ਼ਾਨ ਸਾਹਿਬ ਕਿੱਥੇ ਝੁਲਿਆ ਦੂਜਾ ਨਿਸ਼ਾਨ ਸਾਹਿਬ 1609 ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਧਰਤੀ ਉੱਤੇ ਤੋਂ ਨਿਸ਼ਾਨ ਸਾਹਿਬ ਇਕੱਠੇ ਝੁਲੇ ਸਨ ਜਿਨ੍ਹਾਂ ਨੂੰ ਅਸੀਂ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਕਹਿੰਨੇ ਆ ਉਹ ਕੇਸਰੀ ਰੰਗ ਦੇ ਝੁਲੇ ਸੀ ਗੱਜ ਕੇ ਆਖੋ ਸਤਨਾਮ ਤੇ ਤੀਸਰੀ ਵਾਰੀ ਆਨੰਦਪੁਰ ਸਾਹਿਬ ਦੀ ਧਰਤੀ ਅੰਦਰ 30 ਮਾਰਚ 1699 ਦੀ ਵਿਸਾਖੀ ਉੱਤੇ ਜਦੋਂ ਖਾਲਸਾ ਸਾਜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਦਿਨ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਕੇਸਗੜ੍ਹ ਦੀ ਧਰਤੀ ਅੰਦਰ ਝੁਲਿਆ ਸੀ